ਸਤਿ ਸ੍ਰੀ ਅਕਾਲ ਭਲਵਾਨ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਦਾ ਗੁਰਲਾਲ ਸੋਹਲ। ਪਰਸੋਂ ਜੋ ਹੋਇਆ ਮੈਚ ਤੇ ਬਹੁਤ ਮਾੜਾ ਹੋਇਆ। ਪਰਸੋਂ ਦੀ ਮੈਂ ਭਲਵਾਨ ਗੋਪੀ ਫਰੰਦੀਪੁਰੀਏ ਦੀ ਆਪਣੇ ਨਾਲ ਹੋਈ ਬੀਤੀ ਦੱਸਦਾ। ਮੈਂ ਭਾਜੀ ਕਬੱਡੀ ਪਾਉਣ ਗਿਆ, ਆਪਣਾ ਭਲਵਾਨ ਗੋਪੀ ਫਰੰਦੀਪੁਰੀ ਆਂਹਦਾ, "ਹੌਲੀ ਕਬੱਡੀ ਪਾ, ਤੇਰੇ ਨਹੀਂ ਸੱਟ ਲੱਗ ਜਾਣੀ।" ਦੱਸ ਭਲਵਾਨਾ, ਮੈਂ ਜਵਾਕ ਕਿ ਮੇਰੇ ਸੱਟ ਲੱਗ ਜਾਣੀ ਹੈ? ਜਾਂ ਮੈਂ ਕਦੇ ਮੈਚ ਨਹੀਂ ਖੇਡਿਆ, ਤੂੰ ਕਹਿੰਦਾ ਸੱਟ ਲੱਗ ਜਾਣੀ। ਅਗਲੀ ਕਬੱਡੀ ਤੂੰ ਮੇਰੇ ਤੇ ਭਲਵਾਨਾ ਲੱਗ ਗਿਆ, ਢੇਰੀਆਂ ਲਾਗੇ ਜਾ ਕੇ ਤੇਰੇ ਨਾਲ ਹੱਥ ਕੀਤਾ, ਤੂੰ ਹੱਥ ਪਰੇ ਚੁੱਕ ਕੇ ਮਾਰਿਆ। ਫੇਰ ਤੇਰੇ ਅੱਗੇ ਉਂਗਲਾਂ ਖੜ੍ਹੀਆਂ ਕੀਤੀਆਂ। ਤੁਸੀਂ ਭਲਵਾਨ ਨੂੰ ਕਹਿੰਦੇ ਦੇ ਮੇਰੇ ਗਲੇ 'ਤੇ ਅੰਗੂਠਾ ਦਿੱਤਾ। ਝੂਠ ਨਾ ਬੋਲੋ ਕਿਸੇ ਨੂੰ। ਗਲੇ 'ਤੇ ਅੰਗੂਠਾ ਦਿੱਤਾ। ਤੀਜੀ ਕਬੱਡੀ ਤੁਹਾਡਾ ਚੇਲਾ ਲੱਗ ਗਿਆ, ਉਹਨੇ ਮੇਰੇ ਕੰਨ ਤੇ ਮੁੱਕੀ ਮਾਰੀ। ਤੇ ਮੈਂ ਚਪੇੜਾਂ ਮਾਰੀਆਂ ਢੇਰੀਆਂ ਲਾਗੇ ਜਾ ਕੇ ਤੇ ਇਹਨੂੰ ਮੈਂ ਧੱਕਾ ਮਾਰਤਾ, ਇਹ ਭੱਜ ਕੇ ਮੇਰੇ ਗਲ ਨੂੰ ਪਿਆ। ਮੈਂ ਛਿੱਤਰ ਖਾਣਾ ਇੱਥੋਂ, ਫੇਰ ਸੰਗਤ ਸਹੀ ਆ। ਤੇ ਭੱਜ ਕੇ ਮੈਨੂੰ ਇਹ ਦੱਸੋ, ਢੇਰੀਆਂ ਲਾਗੇ ਜਾ ਕੇ ਭੱਜ ਕੇ ਕਿਹੜਾ ਹੱਥ ਮਿਲਾਉਣ ਆਉਂਦਾ, ਮੈਨੂੰ ਇਹ ਦੱਸੋ ਪਹਿਲਾਂ। ਭਰਾ ਮੇਰੇ, ਸਾਰੀ ਸੰਗਤ ਨੂੰ ਬੇਨਤੀ ਆ, ਆਪਣਾ ਮੈਚ ਵੇਖੋ, ਫੇਰ ਗੱਲ ਕਰਿਓ, ਕੌਣ ਸੱਚਾ, ਕੌਣ ਝੂਠਾ। ਮੈਂ ਆਪਣੇ ਰੱਬ ਤੋਂ ਸੱਚਾ ਨਾ, ਕਿੰਨਾ ਦੇ ਆਪਣੇ ਰੱਬ ਤੋਂ ਸੱਚਾ, ਓਨਾ ਤੇ ਮੈਨੂੰ ਕਿਸੇ ਦਾ ਡਰ ਨਹੀਂ ਹੈ, ਠੀਕ ਹੈ।